ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜਦੋਂ ਤੁਸੀਂ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਕਰਦੇ ਹੋ ਤਾਂ ਤੁਸੀਂ ਫਾਈਲ ਨੰਬਰ ਦੱਸ ਕੇ ਲੜਕੀ ਵਾਲਿਆਂ ਦਾ ਕੰਟੈਕਟ ਨੰਬਰ ਸਾਡੇ ਤੋਂ ਲੈ ਸਕਦੇ ਹੋ ਜੀ, ਉਹ ਤੁਹਾਨੂੰ ਦਿੱਤਾ ਜਾਊਗਾ ਜੀ। ਕਈ ਵਾਰ ਤੁਸੀਂ ਵਾਰ-ਵਾਰ ਫੋਨ ਕਰਦੇ ਰਹਿੰਦੇ ਹੋ ਤੇ ਅੱਗੇ ਤੋਂ ਫੋਨ ਕੋਈ ਰਿਸੀਵ ਨਹੀਂ ਕਰਦਾ, ਕਿਉਂਕਿ ਡੇਲੀ ਬਹੁਤ ਜ਼ਿਆਦਾ ਫੋਨ ਆਉਣ ਕਰਕੇ ਹਰੇਕ ਦਾ ਰਿਪਲਾਈ ਦੇਣਾ ਮੁਸ਼ਕਲ ਹੋ ਜਾਂਦਾ ਹੈ ਜੀ। ਇਸ ਕਰਕੇ ਤੁਸੀਂ WhatsApp number ਤੇ ਆਪਣੇ ਬੇਟਾ ਜਾਂ ਬੇਟੀ ਦਾ ਬਾਇਓਡਾਟਾ ਭੇਜ ਕੇ ਐਡ ਵੀ ਲਗਵਾ ਸਕਦੇ ਹੋ ਤੇ ਲੜਕੀ ਵਾਲਿਆਂ ਦਾ ਪਰਿਵਾਰ ਦਾ ਨੰਬਰ ਵੀ ਲੈ ਸਕਦੇ ਹੋ ਜੀ। ਅੱਜ ਰਿਸ਼ਤੇ ਲੈ ਕੇ ਆਏ ਹਾਂ ਜੀ ਕੁੜੀਆਂ ਦੇ। ਰਿਸ਼ਤਾ ਹੈ ਜੀ ਫਾਈਲ ਨੰਬਰ 207, ਨਾਮ ਕੌਰ, ਜ਼ਿਲ੍ਹਾ ਫਿਰੋਜ਼ਪੁਰ, ਕਾਸਟ ਜੱਟ ਸਿੱਖ, ਗੋਤ ਸੇਖੋਂ, ਜਨਮ 13 ਮਈ 1998, ਹਾਈਟ 5 ਫੁੱਟ 6 ਇੰਚ, ਪੜ੍ਹਾਈ ਪਲੱਸ 2, ਕੰਪਿਊਟਰ ਕੋਰਸ। ਇੱਕ ਭੈਣ ਹੈ ਜੀ, ਭਰਾ ਨਹੀਂ ਹੈ। ਪਿਤਾ ਜੀ ਖੇਤੀਬਾੜੀ ਕਰਦੇ ਨੇ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ ਮੁੰਡੇ ਦਾ। ਮੁੰਡੇ ਨੂੰ ਜ਼ਮੀਨ 3 ਤੋਂ 5 ਕਿੱਲਿਆਂ ਤੱਕ ਆਉਂਦੀ ਹੋਵੇ। ਜੇ ਪ੍ਰਾਈਵੇਟ ਜੋਬ ਤੇ ਵੀ ਹੋਵੇ ਤਾਂ ਬਹੁਤ ਵਧੀਆ ਗੱਲ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 208, ਨਾਮ ਕੌਰ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਕਾਸਟ ਜੱਟ ਸਿੱਖ, ਗੋਤ ਵਿਰਕ, ਹਾਈਟ 5 ਫੁੱਟ 4 ਇੰਚ, ਜਨਮ ਜਨਵਰੀ 1999, ਪੜ੍ਹਾਈ BA computer course ਕੀਤਾ ਹੈ ਜੀ। ਪਿਤਾ ਜੀ ਕੰਮ ਖੇਤੀਬਾੜੀ ਦਾ ਕਰਦੇ ਨੇ। ਦੋ ਭਰਾ ਹੈ ਜੀ ਲੜਕੀ ਦੇ। ਕੁੜੀ ਘਰੇਲੂ ਕੰਮ ਕਾਰ ਸਾਰਾ ਜਾਣਦੀ ਹੈ ਜੀ ਘਰ ਦਾ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ ਮੁੰਡੇ ਨੂੰ 5 ਤੋਂ 10 ਕਿੱਲਿਆਂ ਤੱਕ ਜ਼ਮੀਨ ਆਉਂਦੀ ਹੋਵੇ, ਮੁੰਡਾ ਸੋਹਣਾ ਸੁਨੱਖਾ ਹੋਵੇ ਜੀ ਤੇ ਵਧੀਆ ਪੜ੍ਹਿਆ ਲਿਖਿਆ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ WhatsApp number ਤੇ ਫਾਈਲ ਨੰਬਰ ਦੱਸ ਕੇ ਇਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਧੰਨਵਾਦ ਜੀ।